ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼ਕਰਕੰਦੀ ਆਲੂ ਦੀ ਟਿੱਕੀ ਤਿਆਰ ਕਰਾਂਗੇ ਬਹੁਤ ਹੀ ਘੱਟ ਤੇਲ ਵਿੱਚ। ਸਰਦੀਆਂ ਵਿੱਚ ਇਹ ਖਾਣੀ ਲਾਹੇਵੰਦ ਕਿਉਂ, ਇਹਦੇ ਬਾਰੇ ਵੀ ਦੱਸਾਂਗੇ। ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਵੀਡੀਓ ਦੇਖਣ ਤੱਕ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਇਹਨੂੰ ਜੀ ਸ਼ਕਰਕੰਦੀ ਨੂੰ ਸੁਪਰ ਫੂਡ ਵੀ ਕਿਹਾ ਗਿਆ ਹੈ। ਆਪਾਂ ਜੀ 1 ਕਿਲੋ ਆਲੂ, 1 ਕਿਲੋ ਸ਼ਕਰਕੰਦੀ ਲਵਾਂਗੇ। ਆਲੂ ਆਪਾਂ ਨੀਚੇ ਰੱਖ ਲਾਂਗੇ। ਸਿਰਫ ਆਪਾਂ ਪਾਣੀ ਓਨਾ ਲੈਣਾ ਹੈ ਕਿ ਆਪਣੇ ਆਲੂ ਜਿਹੜੇ ਭਿੱਜ ਸਕਣ, ਡਿੱਪ ਹੋ ਸਕਣ, ਤੇ ਇਹਦੇ ਉੱਪਰ ਆਪਾਂ ਸ਼ਕਰਕੰਦੀ ਰੱਖ ਲਾਂਗੇ ਤੇ ਇੱਕ ਸੀਟੀ ਆਉਣ ਤੱਕ ਸਟੀਮ ਵਿੱਚ ਹੀ ਰਹਿਣ ਦਾਂਗੇ। ਜਿਹੜੀ ਭਾਫ ਹੁੰਦੀ ਹੈ, ਇਹਨੂੰ ਆਪਾਂ ਸਿਰਫ ਇੱਕ ਸੀਟੀ ਦਵਾਉਣੀ ਹੈ। ਇੱਕ ਸੀਟੀ ਆਉਣ ਤੋਂ ਬਾਅਦ ਇਹਨੂੰ ਆਪਾਂ ਠੰਡੀ ਕਰਕੇ ਛਿੱਲ ਲਾਂਗੇ। ਇੱਕ ਸੀਟੀ ਦਵਾਉਣੀ ਹੈ। ਇਹਨੂੰ ਤੁਸੀਂ ਸਟੀਮ ਵੀ ਕਰ ਸਕਦੇ ਹੋ। ਤੇ ਇੱਕ ਸੀਟੀ ਆ ਗਈ ਹੈ। ਹੁਣ ਆਪਾਂ ਇਹਨੂੰ ਛਿੱਲ ਬਣਾ ਕੇ ਇਹਨੂੰ ਆਪਾਂ ਕੱਦੂਕਸ਼ ਕਰ ਲਾਂਗੇ। ਮੋਟੇ ਵਾਲੇ ਭਾਗ ਤੋਂ ਕੱਦੂਕਸ਼ ਕੀਤੀ ਜਿਹੜੀ ਟਿੱਕੀ, ਉਹ ਬਹੁਤ ਹੀ ਸਵਾਦਿਸ਼ਟ ਬਣਦੀ। ਇਹਨੂੰ ਵੀ ਕੱਦੂਕਸ਼ ਕਰਾਂਗੇ ਤੇ ਆਲੂਆਂ ਨੂੰ ਵੀ। ਸਰਦੀਆਂ ਵਿੱਚ ਜੀ ਕਿਉਂ ਖਾਣੀ ਚਾਹੀਦੀ ਹੈ ਇਹ ਸ਼ਕਰਕੰਦੀ? ਇਹ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਬਹੁਤ ਹੀ ਲਾਹੇਵੰਦ ਆ। ਫਾਈਬਰ ਦੀ ਚੰਗੀ ਮਾਤਰਾ ਹੁੰਦੀ, ਸੁਪਰ ਫੂਡ ਕਿਹਾ ਜਾਂਦਾ। ਕੈਂਸਰ ਨੂੰ ਰੋਕਣ ਵਿੱਚ ਮਦਦ ਕਰਦੀ ਹੈ। ਸ਼ੂਗਰ ਰੋਗੀਆਂ ਲਈ ਬਹੁਤ ਫਾਇਦੇਮੰਦ ਹੈ। ਹਾਰਟ ਲਈ ਬਹੁਤ ਜ਼ਿਆਦਾ ਵਧੀਆ ਹੈ ਜੀ ਇਹ ਟਿੱਕੀ ਖਾਣੀ। ਅੱਖਾਂ ਲਈ ਵੀ ਲਾਹੇਵੰਦ, ਕਿਉਂਕਿ ਖਾਣ ਨਾਲ ਕਦੇ ਵੀ ਨਿਗਾਹ ਨਹੀਂ ਘਟਦੀ, ਸਗੋਂ ਕਿ ਆਪਣੀ ਨਿਗਾਹ ਠੀਕ ਰਹਿੰਦੀ ਹੈ। ਮੋਟਾਪਾ ਘੱਟ ਕਰਦੀ, ਕਿਉਂਕਿ ਫਾਈਬਰ ਦੀ ਚੰਗੀ ਮਾਤਰਾ। ਇਹਨੂੰ ਖਾਣ ਨਾਲ ਬਹੁਤ ਦੇਰ ਤੱਕ ਭੁੱਖ ਨਹੀਂ ਲੱਗਦੀ। ਗੱਟ ਹੈਲਥ ਲਈ ਬਹੁਤ ਵਧੀਆ ਹੈ, ਹੱਡੀਆਂ ਲਈ ਲਾਹੇਵੰਦ। ਇੱਧਰ ਆਪਾਂ ਜੀ ਸਾਬੂਦਾਨਾ, ਜੀਰਾ, ਅਜਵਾਇਣ, ਧਨੀਆ ਤੇ ਕਾਲੀ ਮਿਰਚ ਲਈ ਏ। ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲਾਂਗੇ ਤੇ ਟਿੱਕੀਆਂ ਵਾਲੇ ਸਮਾਨ ਵਿੱਚ ਪਾ ਦੇਵਾਂਗੇ। ਹੱਡੀਆਂ ਲਈ ਇਹ ਜੀ ਬਹੁਤ ਲਾਹੇਵੰਦ ਜੇ, ਹੱਡੀਆਂ ਨੂੰ ਮਜ਼ਬੂਤ ਕਰਦੀ ਏ ਤੇ ਬੱਚਿਆਂ ਨੂੰ ਵੀ ਇਹ ਦੇਣੀ ਚਾਹੀਦੀ ਹੈ ਜਿਨ੍ਹਾਂ ਦੀ ਗਰੋਥ ਹੋ ਰਹੀ ਹੈ। ਇੱਧਰ ਆਪਾਂ ਪਿਆਜ਼, ਹਰੀਆਂ ਮਿਰਚਾਂ, ਧਨੀਆ ਵੀ ਬਰੀਕ ਬਰੀਕ ਕੱਟ ਲਿਆ ਹੈ ਤੇ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ। ਨਮਕ ਆਪਾਂ ਸਵਾਦ ਅਨੁਸਾਰ ਪਾਵਾਂਗੇ, ਲਾਲ ਮਿਰਚ ਤੇ ਥੋੜ੍ਹੀ ਜਿਹੀ ਹਲਦੀ। ਹਲਦੀ ਸਿਹਤ ਲਈ ਵੀ ਬਹੁਤ ਵਧੀਆ ਹੁੰਦੀ ਹੈ ਤੇ ਇਹਦੇ ਨਾਲ ਕਲਰ ਵੀ ਬਹੁਤ ਵਧੀਆ ਹੋਵੇਗਾ ਇਹਦਾ। ਪੋਟਾਸ਼ੀਅਮ ਦੀ ਚੰਗੀ ਮਾਤਰਾ ਹੈ, ਬਲੱਡ ਪ੍ਰੈਸ਼ਰ ਨੂੰ ਇਹ ਠੀਕ ਰੱਖਦੀ ਹੈ, ਬਲੱਡ ਪ੍ਰੈਸ਼ਰ ਵਧਣ ਨਹੀਂ ਦਿੰਦੀ। ਤੇ ਜੀ ਸਿਰ ਤੋਂ ਲੈ ਕੇ ਪੈਰਾਂ ਤੱਕ ਲਾਹੇਵੰਦ ਜੇ ਸ਼ਕਰਕੰਦੀ, ਸਰਦੀਆਂ ਵਿੱਚ ਜ਼ਰੂਰ ਖਾਇਓ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਸਾਬੂਦਾਨਾ ਆਪਾਂ ਬਾਈਂਡਿੰਗ ਲਈ ਲਿਆ ਏ, ਬਹੁਤ ਘੱਟ ਲਿਆ ਏ, ਸਿਰਫ ਇੱਕ ਕੜਛੀ। ਤੇ ਸਾਬੂਦਾਨਾ ਵੈਸੇ ਵੀ ਸਿਹਤ ਵਾਸਤੇ ਵਧੀਆ ਹੁੰਦਾ ਹੈ। ਤੁਸੀਂ ਚਾਹੋ ਤਾਂ ਇੱਕ ਚਮਚ ਵੇਸਣ ਵੀ ਇਹਦੇ ਵਿੱਚ ਪਾ ਸਕਦੇ ਹੋ।
ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਟਿੱਕੀਆਂ ਦੀ ਸ਼ੇਪ ਵਿੱਚ ਕਰ ਲਵਾਂਗੇ। ਬਹੁਤ ਹੀ ਸਵਾਦਿਸ਼ਟ ਟਿੱਕੀਆਂ ਬਣਦੀਆਂ, ਜੇਕਰ ਤੁਸੀਂ ਇੱਕ ਵਾਰੀ ਬਣਾ ਕੇ ਖਾਓਗੇ ਬਾਰ-ਬਾਰ ਦਿਲ ਕਰੇਗਾ ਤੇ ਤੁਹਾਡੇ ਬੱਚੇ ਵੀ ਬਾਰ-ਬਾਰ ਡਿਮਾਂਡ ਕਰਨਗੇ। ਔਰਤਾਂ ਵਾਸਤੇ ਵੀ ਇਹ ਬਹੁਤ ਲਾਹੇਵੰਦ ਨੇ। ਸੁਪਰ ਫੂਡ ਇਹਨੂੰ ਕਿਹਾ ਗਿਆ ਕਿਉਂਕਿ ਸਾਰਾ ਦਿਨ ਔਰਤਾਂ ਘਰ ਵਿੱਚ ਕੰਮਕਾਰ ਕਰਦੀਆਂ ਤੇ ਸਪਲੀਮੈਂਟ ਦੀ ਵੀ ਇਹ ਖਾਣ ਨਾਲ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਤੁਸੀਂ ਆਪ ਵੀ ਖਾਓ ਤੇ ਆਪਣੇ ਪਰਿਵਾਰ ਨੂੰ ਵੀ ਖਿਲਾਓ। ਬਹੁਤ ਹੀ ਆਸਾਨ ਵਿਧੀ ਹੈ, ਕੋਈ ਜ਼ਿਆਦਾ ਮੁਸ਼ੱਕਤ ਵੀ ਨਹੀਂ ਕਰਨੀ ਪੈਂਦੀ, ਕੋਈ ਔਖਾ ਕੰਮ ਵੀ ਨਹੀਂ ਹੈਗਾ। ਤੇ ਨਾਲੇ ਸੁਬਾਹ ਸੁਬਾਹ ਦਿਓ ਬ੍ਰੇਕਫਾਸਟ ਵਿੱਚ, ਲੰਚ ਵਿੱਚ, ਡਿਨਰ ਵਿੱਚ, ਕਿਸੇ ਵਿੱਚ ਵੀ ਤੁਸੀਂ ਇਹਨੂੰ ਲੈ ਸਕਦੇ ਹੋ। ਘਰ ਵਿੱਚ ਮਹਿਮਾਨ ਆਏ ਤਾਂ ਵੀ ਤਿਆਰ ਕਰ ਸਕਦੇ ਹੋ। ਜੀ ਆਪਾਂ ਬਹੁਤ ਹੀ ਘੱਟ ਤੇਲ ਲਵਾਂਗੇ, ਇੱਕ ਚਮਚ ਤੇਲ ਗਰਮ ਕਰ ਲਾਂਗੇ, ਵੱਡਾ ਚਮਚ ਲਿਆ ਮੈਂ ਤੇਲ ਦਾ। ਤੇ ਇਹਦੇ ਵਿੱਚ ਆਪਾਂ ਟਿੱਕੀਆਂ ਪਾ ਕੇ ਇਹਨਾਂ ਨੂੰ ਥੋੜ੍ਹਾ ਜਿਹਾ ਫਰਾਈ ਕਰਾਂਗੇ। ਡੀਪ ਫਰਾਈ ਟਿੱਕੀਆਂ ਨੂੰ ਨਾ ਹੀ ਕੀਤਾ ਜਾਵੇ ਤਾਂ ਵਧੀਆ, ਇਹਨਾਂ ਨੂੰ ਡੀਪ ਫਰਾਈ ਦੀ ਲੋੜ ਵੀ ਨਹੀਂ ਪੈਂਦੀ। ਤੇ ਇਹਨੂੰ ਤਲ ਕੇ ਇਸ ਤਰ੍ਹਾਂ ਤੁਸੀਂ ਕਰ ਸਕਦੇ ਹੋ। ਤੁਸੀਂ ਦੇਖ ਹੀ ਰਹੇ ਕਿ ਕਿੰਨੀਆਂ ਸੋਹਣੀਆਂ ਟਿੱਕੀਆਂ ਨੇ ਇਹ ਜਿਹੜੀਆਂ ਤਿਆਰ ਹੋਈਆਂ, ਤੇ ਬੱਚਿਆਂ ਨੂੰ ਤਾਂ ਜੀ ਬਹੁਤ ਹੀ ਜ਼ਿਆਦਾ ਪਸੰਦ ਆਉਂਦੀਆਂ। ਤੇ ਦੋ ਨਾਲ ਹੀ ਖਾ ਕੇ, ਦੋ ਟਿੱਕੀਆਂ ਹੀ ਪੇਟ ਪੂਰਾ ਭਰ ਜਾਂਦਾ ਹੈ। ਤੇ ਇੱਧਰ ਆਪਾਂ ਦੋ ਤਵੇ ਆਪਾਂ ਧਰ ਲਏ ਆ, ਕਿਉਂਕਿ ਸਾਰੇ ਪਰਿਵਾਰ ਹੀ ਖਾਣ ਬੈਠ ਗਿਆ ਸੀ। ਦੋ ਤਵੇ ਦੋਨੇ ਪਾਸੇ ਮੈਂ ਧਰ ਲਏ। ਇੱਧਰ ਮੈਂ ਤੇਲ ਸਿਰਫ ਇੱਕ ਛੋਟੇ ਚਮਚ ਤੇਲ ਵਿੱਚ ਹੀ ਬਣਾ ਰਹੀ ਹਾਂ, ਕਿਉਂਕਿ ਮੈਂ ਤੇਲ ਬਹੁਤ ਘੱਟ ਵਰਤਦੀ ਹਾਂ ਆਪਣੇ ਲਈ। ਤੇ ਇਹ ਵੇਖੋ ਜੀ, ਬਿਲਕੁਲ ਇੱਕ ਚਮਚ ਹੀ ਤੇਲ ਪਾਇਆ ਸੀ ਮੈਂ ਟਿੱਕੀਆਂ 'ਚ, ਤੇ ਇਹ ਵੀ ਬਹੁਤ ਹੀ ਸਵਾਦਿਸ਼ਟ ਬਣੀਆਂ। ਤੇ ਹੁਣ ਆਪਾਂ ਟਿੱਕੀ ਦਹੀਂ ਵਿੱਚ ਪਾਵਾਂਗੇ ਥੋੜ੍ਹਾ ਜਿਹਾ। ਟਿੱਕੀਆਂ ਆਪਾਂ ਬਣਾ ਲਈਆਂ ਤੇ ਇਹਦੇ ਵਿੱਚ ਆਪਾਂ ਦਹੀਂ ਤੇ ਇਹ ਚਟਨੀ ਜੀ ਮੈਂ ਘਰੇ ਹੀ ਤਿਆਰ ਕੀਤੀ ਹੈ ਗੁੜ ਤੇ ਇਮਲੀ ਦੀ, ਤੇ ਇਹ ਚਟਨੀ ਪਾਵਾਂਗੇ। ਤੇ ਇਹ ਚਟਨੀ ਫਰਿੱਜ ਵਿੱਚ 10-15 ਦਿਨ ਹੋ ਗਏ, ਖਰਾਬ ਵੀ ਨਹੀਂ ਹੁੰਦੀ। ਤੇ ਹਰੀ ਚਟਨੀ ਇਹ ਵੀ ਆਪਾਂ ਘਰ ਵਿੱਚ ਹੀ ਤਿਆਰ ਕੀਤੀ ਹੈ। ਤੇ ਇਹ ਚਟਨੀ ਤੇ ਥੋੜ੍ਹੀਆਂ ਜਿਹੀਆਂ ਮੂਲੀਆਂ ਕੱਦੂਕਸ਼ ਕੀਤੀਆਂ ਸੀ, ਸਿਹਤ ਵਾਸਤੇ ਵੀ ਵਧੀਆ ਹੁੰਦਾ। ਥੋੜ੍ਹਾ ਜਿਹਾ ਚੁਕੰਦਰ ਵੀ ਲਿਆ ਹੈ ਮੈਂ, ਤੇ ਥੋੜ੍ਹਾ ਜਿਹਾ ਭੁਜੀਆ ਤੇ ਅਨਾਰ, ਅਨਾਰ ਵੀ ਆਪਣੇ ਘਰ ਦੇ ਸੀ ਜੀ, ਆਪਾਂ ਰਾਤ ਹੀ ਕੱਢ ਲਏ ਸੀ। ਤੇ ਇਹ ਦੇਖੋ ਜੀ ਕਿੰਨੀ ਵਧੀਆ ਟਿੱਕੀ ਤਿਆਰ ਹੋ ਗਈ ਹੈ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।